Ready, start. ਸੁਤੰਤਰਤਾ ਪ੍ਰਾਪਤ ਹੋਣ ਤੋਂ ਪਹਿਲਾਂ ਹੀ ਅੰਗਰੇਜ਼ਾਂ ਦੇ ਰਾਜ ਦੇ ਸਮੇਂ ਇੱਕ ਵਿਧਾਨ ਮੰਡਲ ਸਥਾਪਿਤ ਕੀਤਾ ਗਿਆ ਸੀ, ਜਿਸ ਨੇ ਵਿਧਾਨ ਬਣਾਉਣ ਲਈ ਕੁਝ ਪ੍ਰਯਤਨ ਕੀਤੇ ਸਨ। ਡੰਡੇ। ਇਹ ਕਾਰਜ ਸੁਤੰਤਰਤਾ ਪ੍ਰਾਪਤ ਹੋਣ ਤੋਂ ਪਿੱਛੋਂ ਵੀ ਜਾਰੀ ਰਿਹਾ ਅਤੇ ਵਿਧਾਨ ਸਭਾ ਵੱਲੋਂ ਤਿੰਨ ਸਾਲ ਦੀ ਮਿਹਨਤ, ਦੋ ਸੌ ਚਾਲੀ ਇਕੱਤਰਤਾਵਾਂ ਦੀ ਵਿਚਾਰ ਅਤੇ ਚੌਂਹਠ ਲੱਖ ਰੁਪਏ ਦੇ ਖਰਚ ਨਾਲ ਨਵੇਂ ਭਾਰਤ ਦੇ ਇਸ ਸੰਵਿਧਾਨ ਦਾ ਨਿਰਮਾਣ ਕੀਤਾ ਗਿਆ ਹੈ। ਡੰਡੀ। ਸੰਵਿਧਾਨ ਦੇਸ਼ ਦੀ ਰਾਜ ਬਣਤਰ ਦਾ ਢਾਂਚਾ ਕਿਹਾ ਜਾ ਸਕਦਾ ਹੈ, ਕਿਉਂਕਿ ਸਾਰਾ ਰਾਜ ਪ੍ਰਬੰਧ ਸੰਵਿਧਾਨ ਵਿੱਚ ਉਲੀਕੇ ਨਿਯਮਾਂ ਅਤੇ ਦਿੱਤੇ ਅਧਿਕਾਰਾਂ ਅਤੇ ਨਿਯਤ ਕੀਤੇ ਕਾਨੂੰਨਾਂ ਅਨੁਸਾਰ ਚੱਲਦਾ ਹੈ। ਡੰਡੀ। ਇਸ ਲਈ ਸਿਆਣੇ ਰਾਸ਼ਟਰ ਸੰਵਿਧਾਨ ਦੀ ਉਸਾਰੀ ਉੱਤੇ ਮੁੱਢ ਵਿੱਚ ਹੀ ਬਹੁਤ ਸਾਰੀ ਮਿਹਨਤ ਕਰ ਲੈਂਦੇ ਹਨ, ਤਾਂ ਜੋ ਉਸ ਨੂੰ ਮੁੜ-ਮੁੜ ਬਦਲਣ ਦੀ ਲੋੜ ਨਾ ਰਹੇ। ਡੰਡੀ। ਇਸ ਸੰਵਿਧਾਨ ਦੀ ਸਫਲਤਾ ਦਾ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਇਸ ਉੱਤੇ ਬੜੇ ਧੀਰਜ ਨਾਲ ਸੋਚ ਵਿਚਾਰ ਕਰਕੇ ਇਸ ਦਾ ਖਰੜਾ ਤਿਆਰ ਕੀਤਾ ਗਿਆ ਹੈ ਅਤੇ ਇਸ ਦੇ ਬਣਾਉਣ ਲਈ ਦੇਸ਼ ਦੀਆਂ ਪ੍ਰਸਿੱਧ ਹਸਤੀਆਂ ਅਤੇ ਪ੍ਰਵੀਨ ਬੁੱਧੀਆਂ ਨੇ ਪੂਰਾ ਸਹਿਯੋਗ ਦਿੱਤਾ ਹੈ। ਡੰਡੀ। ਸਾਡੇ ਦੇਸ਼ ਦਾ ਸੰਵਿਧਾਨ ਸਾਰੇ ਸੰਸਾਰ ਦੇ ਸੰਵਿਧਾਨ ਨਾਲੋਂ ਵੱਡਾ ਹੈ। ਡੰਡੀ। ਇੱਕ ਵਿਦਵਾਨ ਦਾ ਕਥਨ ਹੈ ਕਿ ਹੋਰਨਾਂ ਰਾਸ਼ਟਰਾਂ ਦੇ ਵਿਧਾਨ ਪੜ੍ਹਨ ਨੂੰ ਵੱਧ ਤੋਂ ਵੱਧ ਅੱਧਾ ਘੰਟਾ ਚਾਹੀਦਾ ਹੈ। ਡੰਡੀ। ਸਾਡੇ ਸੰਵਿਧਾਨ ਨੂੰ ਪੜ੍ਹਨ ਲਈ ਘੱਟੋ ਘੱਟ ਦਸ ਘੰਟੇ ਲੋੜੀਂਦੇ ਹਨ। ਡੰਡੀ। ਇਸ ਦੀਆਂ ਤਿੰਨ ਸੌ ਪੈਂਹਠ ਧਾਰਾਵਾਂ ਹਨ ਅਤੇ ਨੌ ਅਨੁਸੂਚੀਆਂ ਵੱਖਰੀਆਂ ਹਨ। ਡੰਡੀ। ਇਹਨਾਂ ਧਾਰਾਵਾਂ ਨੂੰ ਬਾਈ ਭਾਗਾਂ ਵਿੱਚ ਵੰਡਿਆ ਗਿਆ ਹੈ ਅਤੇ ਇਹ ਸਾਰਾ ਕੁਝ ਪੰਜਾਬੀ ਅਨੁਵਾਦ ਵਿੱਚ ਤਿੰਨ ਸੌ ਅੱਸੀ ਵੱਡੇ ਸਫ਼ਿਆਂ ਵਿੱਚ ਛਪਿਆ ਹੈ। ਡੰਡੀ। ਅੰਤ ਉੱਤੇ ਤੀਹ ਸਫ਼ਿਆਂ ਦੀ ਸ਼ਬਦਾਵਲੀ ਦਿੱਤੀ ਗਈ ਹੈ, ਤਾਂ ਜੋ ਨਵੇਂ ਘੜੇ ਗਏ ਸ਼ਬਦ ਸਮਝਣ ਵਿੱਚ ਕੋਈ ਔਕੜ ਪੇਸ਼ ਨਾ ਆਏ। ਡੰਡੀ।
ਉੱਨੀ ਇਕਵੰਜਾ ਤੋਂ ਪਿੱਛੋਂ ਇਸ ਵਿੱਚ ਕੁਝ ਸੁਧਾਈਆਂ ਵੀ ਹੋਈਆਂ ਹਨ, ਜਿਨ੍ਹਾਂ ਅਨੁਸਾਰ ਕਈ ਥਾਈਂ ਕੁਝ ਵਾਧੇ ਕੀਤੇ ਗਏ ਹਨ ਤੇ ਇੱਕ ਹੋਰ ਅਨੁਸੂਚੀ ਵੀ ਸ਼ਾਮਿਲ ਕੀਤੀ ਗਈ ਹੈ। ਡੰਡੇ।